ਆਪਦੇ ਘਰ ਵਿੱਚ ਆਪਦੇ ਸਮਾਜ ਵਿੱਚ ਆਪਣੇ ਪਰਿਵਾਰ ਵਿੱਚ ਇਸ ਮੁਹਿੰਮ ਨੂੰ ਤੁਸੀਂ ਅੱਗੇ ਲੈ ਕੇ ਜਾਓ ਇੱਕ ਪ੍ਰਣ ਕਰਕੇ ਜਾਓ ਮੇਰੇ ਨਾਲ ਵਾਦਾ ਕਰੋ ਕਿ ਤੁਸੀਂ ਆਪਦੇ ਧੀ ਤੇ ਪੁੱਤ ਵਿੱਚ ਫਰਕ ਤੁਸੀਂ ਕਦੇ ਨਹੀਂ ਕਰੋਗੇ ਜੇ ਤੁਸੀਂ ਪੈਸੇ ਕਮਾਉਂਦੇ ਹੋ ਇਸ ਕਲਾਈ ਨੂੰ ਲੈ ਕੇ ਉਹਦੇ ਨਾਲ ਕਿਸੇ ਹੋਰ ਧੀ ਪਹਿਨਵਾਤਾ ਨਹੀਂ नाम मत जोंदा पण इतकाच कबी की जाली होती आणि जी की करते ठीक होचाची जी एडी मध्ये आता सर्व मातो आणि आपण पण सगळ्या पक्षांना पण अच्छा ते पणचा काही ओर बाबा सी कुसी करते चलो मेरे पती का आपरेती नाव तो कर दो बहुत ध्यान बच्चे के पाडला ज्यादा आवडत की तुम्ही पण बोलू देत नाही भाई पाढोस बस्ती जडी ओर एली किती जात जेंडा कितना होता है बहुत उत्साह है जी ए ਇਤਿਹਾਸਿਕ ਔਰਤਾਂ ਦਾ ਇਕੱਠ ਹੋਊਗਾ ਤੇ ਜਿਹੜੀ ਔਰਤਾਂ ਦੇ ਨਾਲ ਇਸ ਭਗਵੰਤ ਮਾਨ ਦੀ ਬੇਈਮਾਨ ਸਰਕਾਰ ਨੇ 2 ਸਾਲ ਪਹਿਲੇ ਹਜ਼ਾਰ-ਹਜ਼ਾਰ ਰੁਪਏ ਹਰ ਮਹੀਨੇ ਦੇਣ ਦਾ ਵਾਅਦਾ ਕੀਤਾ ਲੇਕਿਨ 2 ਸਾਲ ਬਾਅਦ ਦੁਆਨੀ ਕਿਸੇ ਦੇ ਖਾਤੇ 'ਚ ਨਹੀਂ ਪਹੁੰਚੀ ਜਦ ਹਰੇਕ ਦੇ ਖਾਤੇ 'ਚ 24-24 ਹਜ਼ਾਰ ਪਹੁੰਚ ਜਾਣਾ ਚਾਹੀਦਾ ਹੈ ਦੂਜੇ ਪਾਸੇ ਸੂਬੇ ਦੇ ਉੱਤਰ ਉੱਤੇ 60 ਹਜ਼ਾਰ ਕਰੋੜ ਦਾ ਕਰਜ਼ਾ ਚਲਾਤਾ ਜੜਾਤਾ ਲੇਕਿਨ ਕਿਸੇ ਬੀਬੀ ਦੇ ਖਾਤੇ 'ਚ ਇੱਕ ਦੁਆਨੀ ਨਹੀਂ ਆਈ ਬਾਦਲ ਸਾਹਿਬ ਦੇ ਦਿੱਤੇ ਹੋਏ ਨੀਲੇ ਕਾਰਡ ਲੋਕਾਂ ਦੇ ਪਿੰਡ-ਪਿੰਡੇ 'ਚ ਲੱਖਾਂ ਦੀ ਗਿਣਤੀ 'ਚ ਕਾਰਡ ਕੱਟ ਦਿੱਤੇ ਗਰੀਬਾਂ ਦੇ ਸ਼ਗਨ ਦੇ ਚੈੱਕ ਰੁਕੇ ਹੋਏ ਨੇ ਪੈਨਸ਼ਨਾਂ 2500 ਦੇਣ ਦੀ ਗੱਲ ਕੀਤੀ ਸੀ ਨਵੀਂ ਪੈਨਸ਼ਨ ਕੋਈ ਨਹੀਂ ਲੱਗ ਰਹੀ ਸੋ ਬੀਬੀਆਂ ਦੇ ਵਿੱਚ ਬਹੁਤ ਵੱਡਾ ਰੋਸ ਹੈ ਤੇ ਅੱਜ ਬਾਦਲ ਸਾਹਿਬ ਦੀ ਦਿੱਤੀ ਹੋਈ ਸਹੂਲਤਾਂ ਨੂੰ ਲੋਕੀ ਯਾਦ ਕਰ ਰਹੇ ਨੇ ਤੇ ਮਾਈ ਭਾਗੋ ਜੀ ਦੀ ਦੇਣ ਇਤਿਹਾਸ ਵਿੱਚ ਸਿਕ ਕੌਮ ਵਾਸਤੇ ਕੋਈ ਬੇਮਿਸਾਲ ਇੱਕ ਉਹ ਇੱਕ ਕਹਾਣੀ ਹੈਗੀ ਤੇ ਉਹਨਾਂ ਨੂੰ ਸਮਰਪਿਤ ਜਿਹੜਾ ਮਾਈ ਭਾਗੋ ਦਾ ਇਹ ਵਿਸ਼ਾਲ ਬੀਬੀਆਂ ਦਾ ਇਕੱਠ ਹੋਗਾ ਮਾਗੀ ਦੇ ਮੇਲੇ ਨੂੰ ਸਮਰਪਿਤ ਉਹ ਦੇਖਣ ਨੂੰ ਮਿਲੇਗਾ ਕਿ ਔਰਤਾ ਦਾ ਹੜ ਕਿਵੇਂ ਉਮੜ ਕੇ ਆਂਦਾ ਹੈ ਸ਼੍ਰੋਮਣੀ ਅਕਾਲੀ ਦਲ ਤੇ ਬਾਦਲ ਸਾਹਿਬ ਦੀ ਸੋਚ ਦੇ ਉੱਤੇ ਮੋੜ ਲਾਉਣ ਵਾਸਤੇ ਸੋ ਖੋ ਬਾਸਾਂ ਦਾ ਅਲਾਈਅੰਸ ਹੈ ਜੀ ਝੂਠੀਆਂ ਦਾ ਅਲਾਈਅੰਸ ਹੈਗਾ ਦੋਵਾਂ ਪਾਰਟੀਆਂ ਨੇ ਪਹਿਲੇ ਵੀ ਇਕੱਠੇ ਸੀਗੀਆਂ ਲੇਕਿਨ ਅਢੋਂ ਦਾ ਦਿਖਾਵਾ ਕਰਦੇ ਸੀ ਨਿਸ਼ਾਨਾ ਤਾਂ ਉਹਨਾਂ ਦਾ ਅਕਾਲੀ ਦਲ ਹੀ ਰਹਿੰਦਾ ਸੀ ਪੰਢੀ ਪ੍ਰਚਾਰ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਝੂਠੇ ਗੱਲਾਂ ਝੂਠੇ ਇਲਜ਼ਾਮ ਲਾ ਕੇ ਬੇਬੁਨਿਆਦ ਗੰਦੇ ਧਰਮ ਨੂੰ ਲੈ ਕੇ ਨਸ਼ਿਆਂ ਨੂੰ ਲੈ ਕੇ ਅੱਜ ਲੋਕਾਂ ਨੂੰ ਸਾਰਾ ਸਾਫ ਹੋ ਗਿਆ ਹੈ ਕਿ ਨਸ਼ੇ ਗਲੀ ਗਲੀ ਤੇ ਪਹੁੰਚਾਉਣ ਵਾਲੇ ਕੌਣ ਸੀਗੇ 7-8 ਸਾਲ 10 ਸਾਲ ਹੋਣ ਤੋਂ ਆਏ ਬੇਅਦਬੀਆਂ ਦਾ ਕੁਛ ਇਹਨਾਂ ਨੇ ਮਕਸਦ ਹੱਲ ਨਹੀਂ ਕੀਤਾ ਬਲਕਿ ਕਿਸਾਨ ਨੂੰ ਕਮਜ਼ੋਰ ਕੀਤਾ ਹੈ ਤੇ ਹਰ ਪੱਖੋਂ ਜਦ ਲੋਕਾਂ ਨੂੰ ਸਾਰੀ ਗੱਲ ਸਮਝ ਆ ਗਈ ਹੁਣ ਇੱਕ ਦੂਜੇ ਨੂੰ ਚੋਰ ਕਹਿਣ ਵਾਲੇ ਦੋਨੋਂ ਚੋਰ ਇਕੱਠੇ ਹੀ ਹੋ ਗਏ ਜਿਨ੍ਹਾਂ ਨੇ ਲੋਕਾਂ ਨੂੰ ਘਰ-ਘਰ ਨੌਕਰੀਆਂ ਦੇਣ ਦੀ ਗੱਲਾਂ ਕੀਤੀਆਂ ਸੀ ਸਾਰੇ ਕਿਸਾਨਾਂ ਦੇ ਕਰਜ਼ਾ ਮਾਫ਼ ਕਰਨ ਦੀਆਂ ਗੱਲਾਂ ਕੀਤੀਆਂ ਸੀ ਬੀਬੀਆਂ ਨੂੰ 1000 ਰੁਪਏ ਦੇਣ ਦੇ ਝੂਠੇ ਲਾਰੇ ਦਿੱਤੇ ਸੀ ਇਹ ਝੂਠੇ ਲਾਰਿਆਂ ਵਾਲੇ ਸਾਰੇ ਇਕੱਠੇ ਹੋ ਗਏ ਨੇ ਤੇ ਸ਼ਰੋਮੀ ਅਕਾਲੀ ਦਲ ਜਿਨ੍ਹਾਂ ਨੇ ਜੋ ਕਿਹਾ ਉਹ ਕਰਕੇ ਦਿਖਾਇਆ ਭਾਵੇਂ ਮੋਟਰਾਂ ਦੇ ਬਿੱਲ ਮਾਫ਼ ਹੋਏ ਭਾਵੇਂ ਮੋਟਰਾਂ ਦੇ ਕਨੈਕਸ਼ਨ ਮਿਲੇ ਭਾਵੇਂ ਸ਼ਗਨ ਪੈਨਸ਼ਨ ਆਟਾ ਦਾਲ ਮਿਲਿਆ ਇਹ ਸਭ ਸ਼ਰੋਮੀ ਅਕਾਲੀ ਦਲ ਦੀ ਚਲਾਈ ਹੋਈ ਸਕੀਮਾਂ ਜਿਹੜਾ ਬਾਦਲ ਸਾਹਿਬ ਨੇ ਕਿਹਾ ਉਹ ਕਰਕੇ ਦਿਖਾਇਆ ਅੱਜ ਲੋਕੀ ਸਮਝ ਗਏ ਨੇ ਕਿ ਖੇਤਰੀ ਪਾਰਟੀ ਆਪਣੀ ਹੁੰਦੀ ਹੈ ਇਹ ਦਿੱਲੀ ਚਲੀ ਹੋਈ ਪਾਰਟੀਆਂ ਕੱਲੇ ਕੁਰਸੀ ਤਾਂ ਹੀ ਸੀਮਤ ਹੁੰਦੀਆਂ ਨੇ ਆ ਦੋਨੋਂ ਚੋਰ ਝੂਠੇ ਇਕੱਠੇ ਹੋਏ ਨੇ ਕੁਰਸੀ ਤਾਂ ਹੀ ਪਹੁੰਚਣ ਵਾਸਤੇ ਮੈਡਮ ਭਾਜਪਾ ਨਾਲ ਕਾਲੀ ਗੱਲ ਦੀ ਗੱਲ ਕਿੱਥੇ ਗੱਲ ਦੀ ਜੀ ਇਹਦੇ ਵਿੱਚ ਸਾਡਾ ਗਠਜੋੜ ਬੀਐਸਪੀ ਦੇ ਨਾਲ ਹੈਗਾ ਬਹੁਜਨ ਸਮਾਜ ਪਾਰਟੀ ਦੇ ਨਾਲ ਬਹੁਤ ਵਧੀਆ ਗਠਜੋੜ ਹੈ ਬਾਕੀ ਜਿੱਥੇ ਹੋਰ ਕਿਸੇ ਪਾਰਟੀ ਦੀ ਗੱਲ ਹੈ ਜੋ ਪਾਰਟੀ ਪੰਜਾਬ ਦੀ ਗੱਲ ਕਰੇ ਪੰਜਾਬ ਦੀ ਹਕਾਂ ਦੀ ਗੱਲ ਕਰੇ ਉਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਕੋਈ ਗੱਲ ਕਰ ਸਕਦਾ ਹੈ ਲੇਕਿਨ ਸਾਡੇ ਹੱਕਾਂ ਦੇ ਉੱਤੇ ਡਾਕੇ ਮਾਰੇ ਇਹੋ ਜੀ ਦਿੱਲੀ ਦੀ ਕੋਈ ਪਾਰਟੀ ਦੇ ਨਾਲ ਕਦੇ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਗੱਠ ਜੋੜ ਨਹੀਂ ਲਿਆ। ਵੇਖੋ ਸਰਕਾਰ ਨਾਲ ਹਰ ਇੱਕ ਵਾਰਕ 28 ਤਰੀਕ ਨੂੰ ਕਿਸਾਨ ਫੇਰ ਤੰਨੇ ਤੇ ਜਾ ਰਹੀ ਹੈ। ਚੰਡੀਗੜ੍ਹ ਬੜੀ ਮਦਦ ਹੋਵੇਗਾ। ਦੇਖੋ ਭਾਵੇਂ ਪੰਜਾਬ ਦੀ ਸਰਕਾਰ ਹੋਏ ਭਾਵੇਂ ਦਿੱਲੀ ਦੀ ਸਰਕਾਰ ਹੋਏ ਦੋਨਾਂ ਨੇ ਕਿਸਾਨਾਂ ਦੇ ਨਾਲ ਧੋਖਾ ਹੀ ਕੀਤਾ ਹੈ। ਇਹ ਭਗਵੰਤ ਮਾਨ ਜਿਹੜਾ ਕਹਿੰਦਾ ਸੀ ਕਿ ਕਿਸਾਨ ਦੇ ਉੱਤੇ ਕੋਈ ਆਪਦਾ ਆਉਗੀ ਤੇ ਗੁਰਦੌਰੀਆਂ ਹੁੰਦੀਆਂ ਰਹਿਣਗੀਆਂ ਪਹਿਲੇ 20000 ਰੁਪਏ ਤੁਹਾਡੇ ਖਾਤੇ ਵਿੱਚ ਆਊਗਾ। ਇਹ ਅੱਧਾ ਪੰਜਾਬ ਡੁੱਬ ਗਿਆ। ਦੁਵਾਨੀ ਕਿਸੇ ਦੇ ਖਾਤੇ 'ਚ ਨਹੀਂ ਆਇਆ ਜਿਹੜਾ ਭਗਵੰਦਾਨ ਕਹਿੰਦਾ ਸੀ ਮਰੀ ਹੋਈ ਮੁਰਗੀ ਤੱਕ ਦਾ ਮੈਂ ਮੁਆਵਜ਼ਾ ਦਵਾਂਗਾ। ਅੱਜ ਉਹ ਕਿੱਥੇ ਨੇ? ਤਿੰਨ ਤਿੰਨ ਫਸਲਾਂ ਨਰਮੇ ਦੀਆਂ ਮਰ ਗਈਆਂ। ਦੁਵਾਨੀ ਕਿਸੇ ਨੂੰ ਮੁਆਵਜ਼ਾ ਨਹੀਂ। ਉਹ ਬਾਦਲ ਸਾਹਿਬ ਸਿਗੇ ਜਦ ਪਹਿਲੀ ਵਾਰੀ ਚਿੱਟੇ ਮੱਛਰ ਦਾ ਅਟੈਕ ਹੋਇਆ 850 ਕਰੋੜ ਹਰੇਕ ਨਰਮੇ ਦੇ ਕਿਸਾਨ ਨੂੰ ਦਿੱਤਾ। ਪੰਜਾਬ ਦੇ ਹਿੰਦੁਸਤਾਨ ਦੇ ਇਤਿਹਾਸ 'ਚ ਪਹਿਲੀ ਵਾਰੀ ਜਿਹੜੇ ਮਜ਼ਦੂਰਾ ਦੀ ਮਜ਼ਦੂਰੀ ਮਾਰੀ ਗਈ ਸੀ, ਉਹਨਾਂ ਨੂੰ ਵੀ 80 ਕਰੋੜ ਰੁਪਏ ਵੰਡੇ। ਜਿਹੜਾ ਕਹਿ ਉਹ ਕਰਕੇ ਦਿਖਾਇਆ। لیکن ایتھے 3 ਫਸਲਾਂ ਨਰਮੇ ਦੀ ਮੜ ਗੀਆਂ ਕਨਕਾ ਦੇ ਉੱਤੇ ਗੜਿਆਂ ਦੇ ਨਾਲ ਨੁਕਸਾਨ ਹੋਇਆ ਨਾ ਭਗਵੰਤ ਬਾਇਮਾਨ ਨੇ ਕੋਈ ਮੁਆਵਜ਼ਾ ਦਿੱਤਾ ਨਾ ਕਾਂਗਰਸ ਪਾਰਟੀ ਨੇ ਕੁਝ ਦਿੱਤਾ ਇਹਨਾਂ ਨੇ ਕੱਲੇ ਰਾਜਨੀਤੀ ਕੀਤੀ ਹੈ ਕਿਸਾਨਾਂ ਦੇ ਉੱਤੇ ਆਮ ਆਦਮੀ ਪਾਰਟੀ ਤਾਂ ਕਹਿੰਦੀ ਸੀ ਕਿ ਸਾਡੇ ਕੋਲ ਇਹੋ ਜਿਹਾ కెమికਲ ਹੈ ਜਿਹੜੇ ਪਰਾਲੀ ਨੂੰ ਖੇਤਾਂ 'ਚ ਸਾੜ ਦੋਗਾ ਤੇ ਕਿਸਾਨ ਦੇ ਖੇਤ ਤੋਂ ਸਰਕਾਰ ਪਰਾਲੀ ਖਰੀਦ ਕੇ ਜਾਊਗੀ ਤੇ ਹੁਣ ਵਿਚਾਰੇ ਕਿਸਾਨਾਂ ਨੂੰ ਜਿੱਦਾਂ ਬਾਅਦ ਸਰਕਾਰ ਨੇ ਫੜੀ ਜੇ ਉਹਨਾਂ ਨੂੰ ਪਰਾਲੀ ਸਾੜਨੀ ਪਏ ਤਾਂ ਉਹਨਾਂ ਦੇ ਉੱਤੇ ਪਰਚੇ ਕੀਤੇ ਮੋਂਗੀ ਦੀ ਐਮਐਸਪੀ ਦੀ ਗੱਲ ਕਰਤਾ ਸੀ ਉਹ ਨਹੀਂ ਦਿੱਤਾ ਤੇ ਕੇਂਦਰ ਨੇ ਤਾਂ ਇਸ ਨੂੰ ਵੀ ਵੱਡਾ ਧੋਖਾ ਕੀਤਾ 1.5 ਸਾਲ ਚੱਲਿਆ ਕਿਸਾਨੀ ਆंदोलਨ ਜਿਦੇ ਵਿੱਚ 650 ਕਿਸਾਨ ਸ਼ਹੀਦ ਹੋ ਗਏ ਕਿ ਉਸ ਆंदोलਨ ਨੂੰ ਚੱਕਿਆ ਤਿੰਨ ਕਾਨੂੰਨਾਂ ਨੂੰ ਵਾਪਸ ਕਰਕੇ ਤੇ ਆਹ ਕਹਿ ਕੇ ਕਿ ਐਮਐਸਪੀ ਦੀ ਕਮੇਟੀ ਬਠਾਈ ਜਾਊਗੀ ਤਾਂ ਕਿ ਐਮਐਸਪੀ ਨੂੰ ਲਾਜ਼ਮੀ ਕੀਤਾ ਜਾਏ ਤੇ ਤਿੰਨ ਸਾਲ ਹੋਣ ਨੂੰ ਆਏ ਨੇ ਕੋਈ ਐਮਐਸਪੀ ਦੀ ਕਮੇਟੀ ਨਹੀਂ ਬਣਾਈ ਕਿਸਾਨਾਂ ਦੀ ਸਹਿਮਤੀ ਦੇ ਨਾਲ ਪਹਿਲੇ ਕਾਨੂੰਨ ਨਹੀਂ ਬਣਾਇਆ ਉਹ ਨੁਕਸਾਨ ਕੀਤਾ ਤੇ ਹੁਣ ਐਮਐਸਪੀ ਦੀ ਕਮੇਟੀ ਨਹੀਂ ਬਣਾਇਆ ਦਰ ਦਾ ਠੋਕਰਾ ਖਾਂਦਾ ਹੈ ਕਿਸਾਨ ਅੱਜ ਪਾਵੇਂ ਕਿਸਾਨਾਂ ਨੂੰ ਜਿਹੜੇ 2000 ਦਾ ਕਿਸ਼ਤ ਮਿਲਦੀ ਹੈ ਦਿੱਲੀੋਂ ਉਹ ਵੀ ਪੰਜਾਬ ਦੇ ਕਿਸਾਨਾਂ ਦੇ ਕਈ ਲੱਖਾਂ ਦੀ ਗਿਣਤੀ 'ਚ ਕਿਸਾਨਾਂ ਨੂੰ ਆਇਆ ਨਹੀਂ ਹੈਗਾ ਜਿਹੜੇ ਗਰੀਬਾਂ ਨੂੰ ਮਕਾਨ ਦਿੱਲੀੋਂ ਮਿਲਦੇ ਨੇ ਉਹ ਵੀ ਪੰਜਾਬ ਦੇ ਘਟਾਤੇ ਲੇਕਿਨ ਸਾਡਾ ਮੁੱਖ ਮੰਤਰੀ ਜਾ ਕੇ ਪੰਜਾਬ ਦੀ ਹੱਕਾਂ ਦੀ ਗੱਲ ਕਿਸੇ ਦੇ ਸਾਹਮਣੇ ਰੱਖੇ ਕੋਈ ਲੜਾਈ ਲੜੇ ਤਾਂ ਸਾਨੂੰ ਹੱਕ ਮਿਲੂਗਾ ਅੱਜ ਹੱਕਾਂ ਦੀ ਲੜਾਈ ਸਿਰਫ ਸ਼੍ਰੋਮਣੀ ਅਕਾਲੀ ਦਲ ਲੜਦੀ ਏ ਇਹ ਦਿੱਲੀ ਦੀਆਂ ਪਾਰਟੀਆਂ ਸਭ ਆਪਸ 'ਚ ਰਲੀ ਮਿਲੀਆਂ ਸਮਝੌਤਾ ਕਰਦੇ ਫਿਰਦੇ ਥੈਂਕ ਯੂ